ਸਭ ਤੋਂ ਪਹਿਲਾਂ ਤਾਂ ਚਾਲੀ ਮੁਕਤਿਆਂ ਦੀ ਪਵਿੱਤਰ ਧਰਤੀ ਸ਼੍ਰੀ ਮੁਕਤਸਰ ਸਾਹਿਬ ਵਿਖੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਵਿਖੇ ਨਤਮਸਤਕ ਹੋਣ ਵਾਸਤੇ, ਦਰਸ਼ਨ ਕਰਨ ਵਾਸਤੇ ਚਾਲੀ ਮੁਕਤਿਆਂ ਦੇ ਸਨਮਾਨ ਦੇ ਵਿੱਚ, ਉਹਨਾਂ ਦੇ ਸਤਿਕਾਰ ਦੇ ਵਿੱਚ ਸੰਗਤ ਇੱਥੇ ਪਹੁੰਚੀ ਹੈ। ਮੈਂ ਸਮੁੱਚੀ ਸੰਗਤ ਨੂੰ ਪਹਿਲਾਂ ਤਾਂ ਜੀ ਆਇਆਂ ਕਹਿਣਾ ਚਾਹੁੰਦਾ। ਪਰਮਾਤਮਾ ਸਮੁੱਚੀ ਸੰਗਤ ਦੇ ਸੇਵਾ ਨੂੰ ਫਲ ਲਾਉਣ, ਉਹਨਾਂ ਦੇ ਦਰਸ਼ਨ ਸਫਲ ਹੋਣ। ਔਰ ਜੋ ਤੁਸੀਂ ਗੱਲ ਕੀਤੀ ਹੈ ਕਿ ਕੋਈ ਸਾਡੀ ਸਰਕਾਰ ਵਿਚਲੇ ਕੋਈ ਲੋਕ ਇੱਥੇ ਆ ਕੇ ਜਿਨ੍ਹਾਂ ਨੇ ਗੱਲ ਕੀਤੀ ਕਿ ਵਧਾਈ ਦਿੱਤੀ ਆ, ਲੋਕਾਂ ਨੂੰ ਵਧਾਈ ਦਿੱਤੀ ਆ, ਇਹ ਵਧਾਈ ਵਾਲਾ ਦਿਨ ਨਹੀਂ ਗਾ। ਚਾਲੀ ਮੁਕਤਿਆਂ ਨੇ ਸ਼ਹਾਦਤ ਦਿੱਤੀ ਆ, ਸਾਡਾ ਇਤਿਹਾਸ ਆ। ਇਤਿਹਾਸ ਦੇ ਵਿੱਚ ਸ਼ਰਧਾ ਦੇ ਨਮਨ ਕਰਨ ਵਾਸਤੇ, ਸ਼ਰਧਾ ਨੂੰ ਸ਼ਰਧਾ ਦੇ ਸੰਬੰਧ ਦੇ ਵਿੱਚ ਇੱਥੇ ਸੰਗਤ ਆਉਂਦੀ ਹੈਗੀ ਆ ਗੁਰਦੁਆਰਾ ਸਾਹਿਬ। ਤਾਂ ਸਾਨੂੰ ਸੰਗਤ ਨੂੰ ਜੀ ਆਇਆਂ ਕਹਿਣਾ ਚਾਹੀਦਾ। ਵਧਾਈਆਂ ਜਾਂ ਸ਼ੁਭ ਕਾਮਨਾਵਾਂ ਜਿਹੜੀਆਂ ਦੇਣੀਆਂ ਹੈਗੀਆਂ, ਉਹਦੇ ਵਾਸਤੇ ਹੋਰ ਬੜੇ ਸਮੇਂ ਹੁੰਦੇ ਆ, ਸਰਕਾਰ ਵਾਸਤੇ ਬੋਲਣ ਵਾਸਤੇ ਸਮੇਂ ਬੜੇ ਹੁੰਦੇ ਆ, ਪਰ ਬਿਨਾਂ ਇਤਿਹਾਸ ਨੂੰ ਜਾਣਿਆ, ਜੇ ਇਤਿਹਾਸ ਬਾਰੇ ਨਹੀਂ ਪਤਾ ਤਾਂ ਮੀਡੀਆ ਦੇ ਸਾਹਮਣੇ ਵੀ ਆਉਣ ਦੀ ਮੇਰੇ ਖਿਆਲ ਇੰਨੀ ਕੋਈ ਜ਼ਿਆਦਾ ਜ਼ਰੂਰਤ ਨਹੀਂ। ਇਹ ਜ਼ਰੂਰੀ ਨਹੀਂ ਕਿ ਅਸੀਂ ਜੇ ਮੀਡੀਆ ਦੇ ਸਾਹਮਣੇ ਆਉਣਾ, ਲੋਕਾਂ ਦੇ ਵਿੱਚ ਅਸੀਂ ਪਬਲਿਸਿਟੀ ਜਿਵੇਂ ਸਾਡੀ ਸਰਕਾਰ ਕਰਦੀ ਆ ਕਿ ਇਹ ਆਧਾਰਿਤ ਹੀ ਪਬਲਿਸਿਟੀ ਤੇ ਆ, ਤਾਂ ਜੇ ਪਬਲਿਸਿਟੀ ਵਾਸਤੇ ਬੋਲਣ ਵਾਸਤੇ ਹੋਰ ਬੜਾ ਕੁਝ ਹੁੰਦਾ, ਪਰ ਜਿਹੜੀ ਸੰਗਤ ਇੱਥੇ ਆਈ ਆ, ਸੰਗਤ ਨੂੰ ਜੀ ਆਇਆਂ ਕਹਿਣਾ, ਸੰਗਤ ਦੇ ਸਤਿਕਾਰ ਦੇ ਵਿੱਚ ਚਾਰ ਸ਼ਬਦ ਕਹਿਣੇ ਬਣਦੇ ਆ, ਨਾ ਕਿ ਅਸੀਂ ਵਧਾਈਆਂ ਦੇਈਏ। ਅੱਜ ਵਧਾਈਆਂ ਦਾ ਦਿਨ ਨਹੀਂ, ਚਾਲੀ ਮੁਕਤਿਆਂ ਦੀ ਸ਼ਹਾਦਤ ਨੂੰ ਨਤਮਸਤਕ ਹੋਣ ਦਾ ਦਿਨ ਆ, ਉਹਨਾਂ ਨੂੰ ਯਾਦ ਕਰਨ ਦਾ ਦਿਨ ਆ। ਅਸੀਂ ਉਹਨਾਂ ਤੋਂ ਸੇਧ ਲੈਣੀ ਆ। ਗੁਰੂ ਮਹਾਰਾਜ ਕਿਰਪਾ ਕਰਨ, ਸਮੁੱਚੀ ਸੰਗਤ ਦੀ ਇੱਥੇ ਯਾਤਰਾ ਸਫਲ ਕਰਨ। ਔਰ ਜੋ ਵੀ ਇਹਦੇ ਸੰਬੰਧ ਦੇ ਵਿੱਚ ਇਸ ਤਰ੍ਹਾਂ ਦੀਆਂ ਵਧਾਈਆਂ ਵਾਲੀਆਂ ਗੱਲਾਂ ਕੀਤੀਆਂ ਗਈਆਂ ਨੇ, ਤਾਂ ਉਹਨਾਂ ਨੂੰ ਵੀ ਪ੍ਰਮਾਤਮਾ ਸਮੱਤ ਬਖਸ਼ਣ ਕਿ ਅੱਗੇ ਤੋਂ ਅਸੀਂ ਸ਼ਹੀਦਾਂ ਨੂੰ ਅਕੀਦਾ ਕਰਨ ਵਾਸਤੇ, ਸ਼ਹੀਦਾਂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਵਾਸਤੇ ਇੱਥੇ ਆਈਏ ਔਰ ਆਈ ਸੰਗਤ ਦਾ ਵੀ ਅਸੀਂ ਸੇਵਾ ਕਰੀਏ, ਆਈ ਸੰਗਤ ਦਾ ਅਸੀਂ ਧੰਨਵਾਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।